ਤੁਸੀਂ ਰਜਿਸਟਰੀ ਕਰਾਉਣੀ ਹੈ, ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਜਿਸਟਰੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜਾਇਦਾਦ ਦੀ ਖਰੀਦੋ ਫਰੋਖਤ ਸਮੇਂ ਲੋਕਾਂ ਦੀ ਖੱਜਲ ਖੁਆਰੀ ਅਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਉਪਰਾਲੇ ਨਾਲ ਹੁਣ ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਨਾਲ ਹੀ ਲੋਕਾਂ ਦੀ ਦਫ਼ਤਰਾਂ 'ਚ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮ੍ਹਾਂਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮ੍ਹਾਂਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਸਾਰੇ ਪ੍ਰੋਸੈਸ ਨੂੰ ਬਹੁਤ ਈਜ਼ੀ ਕੀਤਾ ਗਿਆ ਹੈ। ਸਟੈਪ ਬਾਏ ਸਟੈਪ ਗਾਈਡ ਵੀ ਕੀਤਾ ਜਾਂਦਾ ਵਾ। ਇਹਦੇ ਵਿੱਚ ਆਮ ਬੰਦਾ ਆਪਣੇ ਘਰੇ ਬੈਠੇ ਡੀਡ ਆਪਣੀ ਟਾਈਪ ਕਰ ਸਕਦਾ। ਪਰਫੋਰਮਾ ਬਣੇ ਹੋਏ ਨੇ, ਐਪਲੀਕੇਸ਼ਨ ਫੋਰਮ ਬਣੇ ਹੋਏ ਨੇ, ਅਵੇਲੇਬਲ ਨੇ ਵੈਬਸਾਈਟ ਉੱਪਰ। ਉੱਥੇ ਸਟੈਪ ਬਾਏ ਸਟੈਪ ਬੰਦਾ ਆਪਣਾ ਸੈਲਰ ਦੀ ਡਿਟੇਲਸ, ਬਾਇਰ ਦੀ ਡਿਟੇਲਸ, ਪ੍ਰਾਪਰਟੀ ਦੀ ਡਿਟੇਲਸ ਪਾ ਕੇ ਅਪਰੂਵਲ ਲੈ ਸਕਦਾ।
ਮੇਰਾ ਨਾਮ Simran Kaur ਹੈ, ਮੇਰੇ ਪਿਤਾ ਜੀ ਦਾ ਨਾਮ ਅਮਨਦੀਪ ਸਿੰਘ ਹੈ ਅਤੇ ਮੈਂ ਮਾਤਾ ਗੁਜਰੀ ਸਕੂਲ ਦੇ ਵਿੱਚ ਪੜ੍ਹਦੀ ਹਾਂ। ਮੈਂ ਬਚਪਨ ਤੋਂ ਹੀ ਉੱਥੇ ਪੜ੍ਹਦੀ ਹਾਂ ਅਤੇ ਉਹਨਾਂ ਨੇ ਵੀ ਮੈਨੂੰ 2 ਸਾਲ ਪਹਿਲਾਂ ਉਹਨਾਂ ਤੋਂ ਹੀ ਮਤਲਬ ਮੈਂ ਸ਼ੂਟਿੰਗ ਸ਼ੁਰੂ ਕੀਤੀ ਸੀ ਅਤੇ ਉਸ ਤੋਂ ਬਾਅਦ ਅੱਗੇ ਮੇਰੇ ਪਾਪਾ ਨੇ ਵੀ ਮੈਨੂੰ ਪੁਸ਼ ਕੀਤਾ ਕਿ ਤੁਸੀਂ ਅੱਗੇ ਜਾਓ ਇਸ ਸ਼ੂਟਿੰਗ ਵਿੱਚ, ਤੁਸੀਂ ਹੋਰ ਅੱਗੇ ਮਤਲਬ ਵਧੋ ਅਤੇ ਪਾਪਾ ਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਕਿ ਤੁਸੀਂ ਹੋਰ ਅੱਗੇ ਜਾ ਕੇ ਮੇਰੇ ਵਾਂਗੂ ਵੱਡਾ ਰੈਂਕ ਪ੍ਰਾਪਤ ਕਰਨਾ। ਸ਼ੂਟਿੰਗ ਆਹ ਵਾਲੇ ਮੈਚ 69th school match ਜਿਹੜੇ ਹੋਏ ਸੀ, ਇਹ ਨਾਰੰਗ ਸ਼ੂਟਿੰਗ ਕਲੱਬ ਵਿੱਚ ਹੋਏ ਸੀ ਮੁਕਤਸਰ ਵਿੱਚ, ਅਤੇ ਇਹਨਾਂ ਨੇ ਇੱਥੇ ਮੈਚ ਕਰਵਾਏ ਸੀ ਅਤੇ ਉਸ ਰੇਂਜ ਵਿੱਚ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਕਿਉਂਕਿ ਉਸ ਰੇਂਜ ਦਾ ਇਨਵਾਇਰਮੈਂਟ ਹੀ ਬਹੁਤ ਵਧੀਆ ਸੀ ਅਤੇ ਉੱਥੇ ਜਾ ਕੇ ਮੈਨੂੰ ਬਹੁਤ ਜ਼ਿਆਦਾ ਵਧੀਆ ਇਨਵਾਇਰਮੈਂਟ ਮਿਲਿਆ ਅਤੇ ਉੱਥੇ ਮੇਰਾ ਫਸਟ ਰੈਂਕ ਆਇਆ ਹੈ ਵਿਦ 200 ਤੋਂ 200 ਸਕੋਰ।
ਜਿਵੇਂ ਕਿ ਮੈਂ ਦੱਸਿਆ, ਪਹਿਲਾਂ ਤਾਂ ਮੈਂ ਸਕੂਲ ਵੱਲੋਂ ਮੈਨੂੰ ਪਤਾ ਲੱਗਿਆ ਕਿ ਸ਼ੂਟਿੰਗ ਇੱਕ ਗੇਮ ਹੈਗੀ ਹੈ। ਉਸ ਤੋਂ ਬਾਅਦ ਮੈਂ ਆ ਕੇ ਪਾਪਾ ਨੂੰ ਦੱਸਿਆ, ਫਿਰ ਪਾਪਾ ਨੇ ਮੈਨੂੰ ਕਿਹਾ ਕਿ ਹਾਂ, ਫਿਰ ਪਾਪਾ ਮੈਨੂੰ ਰੇਂਜ ਲੈ ਕੇ ਗਏ ਅਤੇ ਉਹਨਾਂ ਨੇ ਮੈਨੂੰ ਪੁਸ਼ ਕੀਤਾ ਕਿ ਤੂੰ ਇਸ ਵਿੱਚ ਜਾ, ਕਿਉਂਕਿ ਪਾਪਾ ਪੁਲਿਸ ਡਿਪਾਰਟਮੈਂਟ ਵਿੱਚ ਨੇ ਅਤੇ ਪਾਪਾ ਨੂੰ ਵੀ ਬਚਪਨ ਤੋਂ ਹੀ ਸ਼ੌਂਕ ਸੀ ਕਿ ਉਹ ਸ਼ੂਟਿੰਗ ਵਿੱਚ ਜਾਣ ਅਤੇ ਉਹ ਆਪਣਾ ਸੁਪਨਾ ਪੂਰਾ ਕਰਨ ਲਈ ਉਹਨਾਂ ਨੇ ਮੈਨੂੰ ਇਸ ਰੇਂਜ ਵਿੱਚ।
ਪੜ੍ਹਾਈ ਦੇ ਨਾਲ ਤੁਹਾਡੇ ਸ਼ੂਟਿੰਗ, ਤੁਸੀਂ ਆਪਦੇ ਗੇਮਸ ਨੂੰ ਚੁਆਇਸ ਕੀਤਾ ਹੈ, ਚੁਣਿਆ। ਇਸ ਤੇ ਲੈ ਕੇ ਤੁਹਾਡਾ ਏਮ?
ਦੇਖੋ ਜੀ, ਸ਼ੂਟਿੰਗ ਲਈ ਏਮ ਇੱਕ ਉਹ ਨਹੀਂ ਹੁੰਦਾ ਕਿ ਇੱਥੋਂ ਤੀਕਰ ਹੀ ਕਰਨੀ ਹੈ। ਸ਼ੂਟਿੰਗ ਇੱਕ ਰੈਗੂਲਰ ਗੇਮ ਹੈ ਤਾਂ ਰੈਗੂਲਰ ਹੀ ਰਹਿਣੀ ਚਾਹੀਦੀ ਹੈ। ਅਤੇ ਮੇਰੇ ਪਾਪਾ ਜੋ ਹੈਗੇ ਉਹ ਪੁਲਿਸ ਡਿਪਾਰਟਮੈਂਟ ਵਿੱਚ ਹੈ ਅਤੇ ਮੈਂ ਵੀ ਉਹਨਾਂ ਵਾਂਗ ਹੀ ਬਣਨਾ ਚਾਹੁੰਦੀ ਹਾਂ ਅਤੇ ਮੈਂ IPS ਦਾ ਗੋਲ ਲੈ ਕੇ ਚੱਲਦੀ ਹਾਂ ਹਜੇ ਤੀਕਰ। ਹਾਂਜੀ, ਇਹ ਤਾਂ ਹੈ, ਟਾਈਮ ਮੈਨੇਜਮੈਂਟ ਕਰਨੀ ਪੈਂਦੀ ਹੈ ਕਿਉਂਕਿ ਜਦੋਂ ਮੈਚਿਸ ਵਗੈਰਾ ਹੁੰਦੇ ਆ ਉਦੋਂ ਪਹਿਲਾਂ ਡਬਲ ਪ੍ਰੈਕਟਿਸ ਕਰਵਾਉਂਦੇ ਆ ਸਾਡੀ ਰੇਂਜ ਵਾਲੇ ਅਤੇ ਸੁਬਾਹ 5 ਵਜੇ ਉੱਠ ਕੇ ਉੱਥੇ ਪ੍ਰੈਕਟਿਸ ਕਰਨ ਜਾਂਦੀ ਹਾਂ। ਉਸ ਤੋਂ ਬਾਅਦ 7 ਵਜੇ ਘਰ ਆ ਕੇ ਸਕੂਲ ਲਈ ਰੈਡੀ ਹੋਣਾ, ਸਕੂਲ ਜਾਣਾ ਅਤੇ ਸਕੂਲ ਤੋਂ ਫਿਰ ਆ ਕੇ ਪ੍ਰੈਕਟਿਸ ਕਰਨਾ, ਟਾਈਮ ਮੈਨੇਜਮੈਂਟ ਤਾਂ ਕਰਨਾ ਪੈਂਦਾ। ਸ਼ੁਰੂਆਤ ਸ਼ੁਰੂਆਤ 'ਚ ਤਾਂ ਥੋੜ੍ਹਾ ਔਖਾ ਹੁੰਦਾ ਹੀ ਹੈ ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਸਟਾਰਟ ਕਰੀਏ ਉਹਦਾ ਫਸਟ ਸਟੈਪ ਸਭ ਤੋਂ ਔਖਾ ਹੁੰਦਾ, ਉਸ ਤੋਂ ਬਾਅਦ ਤਾਂ ਸਾਰੇ ਸਮੂਥਲੀ ਚੱਲੀ ਜਾਂਦਾ ਹੁੰਦਾ।
ਤੁਸੀਂ ਸ਼ੂਟਿੰਗ ਦੇ ਵਿੱਚੋਂ ਪਿਸਟਲ ਸ਼ੂਟਿੰਗ ਕਰਦੇ ਹੋ ਜਾਂ rifle shooting?
ਮੈਂ rifle shooting.
ਕਿੰਨੀ ਰੇਂਜ ਤੱਕ ਤੁਸੀਂ ਪ੍ਰੈਕਟਿਸ ਕਰ ਰਹੇ ਹੋ ਤੇ ਕਿਵੇਂ ਜਿਹੜਾ ਮੈਚ ਖੇਡਿਆ ਉਹ ਕਿੰਨੀ ਰੇਂਜ ਦਾ?
ਮੈਚ 10 ਮੀਟਰ ਦਾ ਸੀ, 10 ਮੀਟਰ ਏਅਰ ਰਾਈਫਲ। ਮੈਂ 10 ਮੀਟਰ ਏਅਰ ਰਾਈਫਲ ਵਿੱਚ ਅੰਡਰ 14 ਇਵੈਂਟ ਖੇਡੀ ਹਾਂ।
ਕੰਪੀਟੀਸ਼ਨ ਟਫ ਹੁੰਦਾ ਹੈ, ਤੁਹਾਡੇ ਕੰਪੀਟੀਟਰ ਵੀ ਤੁਹਾਡੇ ਨਾਲ, ਡਰ ਤਾਂ ਲੱਗਦਾ ਹੀ ਹੋਣਾ।
ਨਰਵਸ ਪਹਿਲਾਂ ਪਹਿਲਾਂ ਤਾਂ ਨਰਵਸ ਉੱਥੇ ਹੁੰਦੇ ਹੀ ਆ, ਪਰ ਫਿਰ ਜਦੋਂ ਇੱਕ ਵਾਰ, ਜਿਵੇਂ ਕਿ ਮੈਂ ਦੱਸਿਆ, ਉੱਥੇ ਇਨਵਾਇਰਮੈਂਟ ਬਹੁਤ ਵਧੀਆ ਸੀ, ਤਾਂ ਉੱਥੇ ਜਾ ਕੇ ਜਦੋਂ ਮੈਂ ਲੇਨ 'ਤੇ ਖੜ੍ਹੀ, ਮੈਂ ਉਹਦਾ ਫਸਟ ਸ਼ੋਟ ਚਲਾਇਆ ਅਤੇ ਉਦੋਂ ਮੈਨੂੰ ਪਤਾ ਲੱਗ ਗਿਆ ਕਿ ਮੇਰੀ ਇੱਥੇ ਕੀ ਗਲਤੀ ਹੈ। ਇਸ ਲਈ ਮੈਂ ਉਸ ਗਲਤੀ ਨੂੰ ਸੁਧਾਰਿਆ ਅਤੇ ਮੇਰਾ ਇੰਝ ਕਰਕੇ ਸਕੋਰ ਵਧੀਆ ਹੋਇਆ।
ਮੋਮ ਡੈਡ ਦਾ ਸਪੋਰਟ ਕੀਤਾ ਤੁਸੀਂ, ਫਾਦਰ ਦਾ ਤਾਂ ਦੱਸ ਰਹੇ ਹੋ, ਮੰਮਾ ਦਾ ਸਪੋਰਟ ਕੀਤਾ? ਮੰਮਾ ਜ਼ਿਆਦਾ ਬੱਚਿਆਂ ਨੂੰ ਸਟੱਡੀ ਵੱਲ ਹੀ ਕਹਿੰਦੇ ਹੁੰਦੇ ਵੀ ਬੇਟਾ ਤੁਸੀਂ ਸਟੱਡੀ ਨਹੀਂ ਕਰਨੀ।
ਹਾਂਜੀ, ਮੰਮਾ ਨੇ ਮੈਨੂੰ ਇਹ ਕਿਹਾ ਕਿ ਤੂੰ ਸਟੱਡੀ ਭਾਵੇਂ ਘੱਟ ਕਰ ਲਾ, ਪਰ ਸ਼ੂਟਿੰਗ ਵਿੱਚ ਤੂੰ ਜ਼ਿਆਦਾ ਵਧੀਆ ਕਰੋ।
ਔਰ ਇਹਨਾਂ
ਦੇਖੋ, ਪਹਿਲਾਂ ਤਾਂ ਮੇਰੇ ਮੰਮਾ ਪਾਪਾ ਨੇ ਮੈਨੂੰ ਫੋਨ ਦੇਣ ਤੋਂ ਮਨਾ ਕਰਤਾ ਸੀ, ਕਿਉਂਕਿ ਉਹ ਕਹਿੰਦੇ ਸੀ ਕਿ ਜਿਵੇਂ ਮੈਂ ਵੀ ਸਮਝ ਚੁੱਕੀ ਹਾਂ ਹੁਣ, ਕਿਉਂਕਿ ਪਹਿਲਾਂ ਤਾਂ ਮੈਂ ਮੰਗਦੀ ਹੁੰਦੀ ਸੀ ਫੋਨ, ਪਰ ਹੁਣ ਮੈਂ ਖੁਦ ਹੀ ਮੰਗਣਾ ਛੱਡਤਾ, ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਕਿ ਉਹਨਾਂ ਨੇ ਮੈਨੂੰ ਸਮਝਾਇਆ ਕਿ ਜਿਹੜੀ ਸ਼ੂਟਿੰਗ ਗੇਮ ਹੈ, ਉਹਦੇ ਵਿੱਚ ਆਈਸ ਦਾ ਸਭ ਤੋਂ ਜ਼ਿਆਦਾ ਉਹ ਰੋਲ ਹੁੰਦਾ ਹੈ, ਇਸੇ ਲਈ ਆਈਸ ਨੂੰ ਸਭ ਤੋਂ ਵਧੀਆ ਰੱਖਣਾ ਚਾਹੀਦਾ। ਮੋਬਾਈਲ 'ਤੇ ਕੋਈ ਵੀ ਇਨਸਾਨ ਹੋਵੇ, ਮੋਬਾਈਲ ਨਾਲ ਕਦੇ ਵੀ ਉਹ ਕੁਛ ਵੀ ਨਹੀਂ ਬਣ ਸਕਦਾ। ਜੇ ਆਪਾਂ ਆਪਦੇ ਗੋਲ ਨੂੰ ਲੈ ਕੇ ਚੱਲਾਂਗੇ ਅਤੇ ਸਾਰੀਆਂ ਡਿਸਟਰੈਕਸ਼ਨ ਨੂੰ ਸਾਈਡ 'ਤੇ ਰੱਖ ਕੇ ਚੱਲਾਂਗੇ, ਫਿਰ ਹੀ ਆਪਾਂ ਆਪਦੇ ਗੋਲ ਨੂੰ ਪ੍ਰਾਪਤ ਕਰ ਪਾਵਾਂਗੇ।
ਵੀਰੇ, ਕੀ ਨਾਮ ਹੈ?
My name is Amandeep Singh Brar.
ਬੇਟੀ ਨੇ gold medal ਹਾਸਲ ਕੀਤਾ ਡਿਸਟ੍ਰਿਕਟ ਲੈਵਲ ਦਾ ਸ਼ੂਟਿੰਗ, ਕਿਵੇਂ ਦੇਖਦੇ ਹੋ? ਔਰ ਬੇਟੀ ਕਿਹੜੀ ਕਲਾਸ ਹੈ ਤੇ ਕਿੰਨੀ ਏਜ ਹੈ ਬੇਟੀ?
7th class 'ਚ ਹੈਗੇ ਆ, ਅੰਡਰ 14 'ਚ ਖੇਡਦੇ ਹੈਗੇ ਆ ਅਤੇ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਹਰੇਕ ਬੰਦਾ ਅੱਜ ਕੱਲ੍ਹ, ਪੁਰਾਣੇ ਟਾਈਮ ਦੇ ਵਿੱਚ ਵੀ ਸੀ ਕਿ ਮੁੰਡਿਆਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਸੀ, ਪਰ ਮੈਂ ਜਿਹੜਾ ਹੈਗਾ ਆਪਣੇ ਇਸ ਚੀਜ਼ ਨੂੰ ਇਹ ਚੀਜ਼ ਨਹੀਂ ਮੰਨਿਆ। ਮੇਰੇ ਜਿਸ ਤਰ੍ਹਾਂ ਇੱਕ ਬੇਟੀ, ਇੱਕ ਦੂਸਰੀ ਬੇਟੀ ਹੈਗੀ ਹੈ, ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੇ ਜਿਹੜਾ ਹੈਗਾ ਮੇਰਾ ਨਾਂ ਜਿਹੜਾ ਆਪਣੇ ਫਾਦਰ ਦਾ ਨਾਮ ਉੱਚਾ ਕਰ ਰਹੇ ਹੈਗੇ। ਮੈਂ ਇਹ ਹਰੇਕ ਪੇਰੈਂਟਸ ਨੂੰ ਇਹ ਕਹਿਣਾ ਚਾਹੁੰਦਾ ਹੈਗਾ ਕਿ ਧੀਆਂ ਕੋਈ ਇੱਦਾਂ ਦਾ ਬੋਝ ਨਹੀਂ ਹੁੰਦੀਆਂ, ਇਹ ਚੀਜ਼ ਨਹੀਂ ਹੁੰਦੀ। ਗੱਲ ਇਹ ਹੈ ਵੀ ਤੁਸੀਂ ਉਹਨਾਂ ਨੂੰ ਡੀਲ ਕਿੱਦਾਂ ਕਰਦੇ ਹੈਗੇ ਆ, ਤੁਸੀਂ ਉਹਨਾਂ ਨੂੰ ਟਰੀਟ ਕਿੱਦਾਂ ਕਰਦੇ ਹੈਗੇ, ਤੁਸੀਂ ਉਹਨਾਂ ਨੂੰ ਬਣਾ ਕੀ ਰਹੇ ਹੈਗੇ ਆ। ਇਹ ਸਾਡੇ 'ਤੇ ਡਿਪੈਂਡ ਕਰਦਾ ਅਸੀਂ ਉਹਨਾਂ ਨੂੰ ਚੂੜੀਆਂ ਪਾ ਕੇ ਤੋਰਨਾ ਹੈ ਜਾਂ ਉਹਨਾਂ ਨੂੰ ਉਹਨਾਂ ਦੇ ਹੱਥ 'ਚ ਕੀ ਫੜਾਉਣਾ ਹੈਗਾ। ਹੁਣ ਜਿਵੇਂ ਇਹ ਗੁੜੀਆ ਨੂੰ ਮੇਰਾ ਸ਼ੂਟਿੰਗ ਐਕਚੁਅਲੀ ਮੇਰਾ ਆਪਦਾ ਏਮ ਸੀਗਾ, ਕੁਛ ਕਰਕੇ ਕਾਰਨਾਂ ਕਰਕੇ ਨਹੀਂ ਚਲੋ ਜਾਇਆ ਗਿਆ। ਮੈਂ ਚਾਹੁੰਦਾ ਕਿ ਬੇਟੀ ਜਿਹੜੀ ਹੈਗੀ ਆ ਸ਼ੂਟਿੰਗ 'ਚ ਬਹੁਤ ਉੱਪਰ ਜਾਵੇ ਅਤੇ ਨਾਲੇ ਇਸ ਦੇ ਨਾਲ ਨਾਲ ਜਿਹੜਾ ਹੈਗਾ ਉਹ ਸੈਲਫ ਡਿਫੈਂਸ ਵਾਸਤੇ ਬੜੀ ਵੀ ਸੀ। ਬੱਚਾ ਇਕੱਲਾ ਕਿਤੇ ਜਾ ਰਿਹਾ ਹੈਗਾ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਅੱਜ ਕੱਲ੍ਹ ਦਾ ਜਿਸ ਤਰ੍ਹਾਂ ਦਾ ਮਾਹੌਲ ਹੈਗਾ, ਮੈਂ ਚਾਹੁੰਦਾ ਕਿ ਹਰੇਕ ਬੱਚਾ ਜਿਹੜਾ ਹੈਗਾ ਉਹ ਆਪਣੀ ਪ੍ਰੋਟੈਕਸ਼ਨ ਖੁਦ ਕਰਨੀ ਉਹ ਆਉਣੀ ਚਾਹੀਦੀ ਹੈਗੀ, ਤਾਂ ਕਿ ਉਹ ਕਿਸੇ 'ਤੇ ਡਿਪੈਂਡ ਨਾ ਹੋਵੇ।
ਮੂਮੈਂਟ ਸੀ ਇੱਕ, ਕਿਵੇਂ ਲੱਗਿਆ ਜਦੋਂ gold medal ਦੀ ਤੁਹਾਨੂੰ ਉਹਨਾਂ ਨੇ ਦੱਸਿਆ ਵੀ ਮੇਰੇ ਗੋਲਡ ਆਇਆ, ਤੇ ਕਿਸ ਤਰ੍ਹਾਂ ਦਾ ਮੂਮੈਂਟ ਰਿਹਾ ਤੁਹਾਡੇ ਵਾਸਤੇ?
ਬੜੇ ਬਹੁਤ ਖੁਸ਼ੀ ਵਾਲੀ ਗੱਲ ਹੈ। ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਸ਼ਬਦਾਂ 'ਚ ਐਕਸਪਲੇਨ ਨਹੀਂ ਕੀਤੀਆਂ ਜਾ ਸਕਦੀਆਂ ਅਤੇ ਇਹ ਖੁਸ਼ੀ ਜਿਹੜੀ ਹੁੰਦੀ ਹੈ ਇੱਕ ਬਾਪ ਨੂੰ ਜਿਹੜੀ ਹੁੰਦੀ ਹੈ, ਇਸ ਲਈ ਉਹਦਾ ਕੀ ਹੁੰਦਾ ਕਿ ਉਹਦੇ ਬੱਚੇ ਜਿਹੜੇ ਹੈਗੇ ਆ ਉਹ ਬਹੁਤ ਵਧੀਆ ਜਿਹੜਾ ਅੱਗੇ ਜਾ ਰਹੇ ਹੈਗੇ ਆ ਅਤੇ ਨਾਲੇ ਜੋ ਅੱਜ ਕੱਲ੍ਹ ਨਸ਼ੇ ਜਾਂ ਇਹਨਾਂ ਚੀਜ਼ਾਂ ਤੋਂ, ਮੋਬਾਇਲ ਤੋਂ ਬੱਚਾ ਬਹੁਤ ਦੂਰ ਹੈਗਾ, ਚੰਗੀ ਗੇਮ ਦੇ ਵਿੱਚ ਜਾ ਰਿਹਾ ਹੈਗਾ ਤਾਂ ਬਹੁਤ ਖੁਸ਼ੀ ਲੱਗਦੀ ਹੈਗੀ ਚੀਜ਼।
ਛੋਟੀ ਉਮਰ 'ਚ ਫਸਟ gold medal ਇੱਕ ਅਚੀਵਮੈਂਟ ਬਹੁਤ ਵੱਡੀ ਹੈ, ਕਿਉਂਕਿ ਡਿਸਟ੍ਰਿਕਟ ਲੈਵਲ ਹੈ, ਇਸ ਤੋਂ ਅੱਗੇ ਉੱਪਰ ਵੀ ਲੈਵਲ ਜਾਣਗੇ। ਔਰ ਬੇਟੀ ਨੂੰ ਮੋਟੀਵੇਟ ਵੀ ਤੁਸੀਂ ਕਰ ਰਹੇ ਹੋ। ਬੇਟੀ ਨੇ ਜਿਸ ਤਰ੍ਹਾਂ ਦੱਸਿਆ ਕਿ ਫਾਦਰ ਦਾ ਮੋਟੀਵੇਟ ਹੈ, ਮਦਰ ਦਾ ਮੋਟੀਵੇਟ, ਔਰ ਏਮਸ ਇਹਦਾ ਰੱਖਿਆ ਹੋਇਆ ਆਈਪੀਐਸ ਦਾ। ਸਪੋਰਟ ਤੁਹਾਡੇ ਵੱਲੋਂ ਕਿੰਨੀ ਹੈ?
ਲਈ ਇਹਨੂੰ ਇਹ ਏਮ ਦੇਣ 'ਚ ਸਭ ਤੋਂ ਵੱਡਾ ਯੋਗਦਾਨ ਮੇਰਾ ਹੈਗਾ, ਕਿਉਂਕਿ ਮੈਂ ਖੁਦ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੈਗਾ। ਹਾਂ, ਅਸੀਂ ਜਿਹੜੀ ਚੀਜ਼ ਤੱਕ ਜਾਣਾ ਚਾਹੁੰਦੇ ਹੈਗੇ ਆ, ਅੱਜ ਅਸੀਂ ਉਸ ਤੋਂ ਅੱਗੇ ਆਪਣੇ ਬੱਚਿਆਂ ਨੂੰ ਲੈ ਕੇ ਜਾਣਾ ਚਾਹੁੰਦੇ ਹੈਗੇ ਆ। ਗੁੜੀਆ ਦਾ ਵੀ ਇਹ ਏਮ ਸੀ ਤੇ ਮੈਂ ਉਹਨੂੰ ਉਸ ਚੀਜ਼ 'ਚ ਅੱਗੇ ਪੁਸ਼ ਕਰ ਰਿਹਾ ਹੈ ਕਿ ਬੇਟਾ, ਜੇਕਰ ਤੇਰਾ ਏਮ ਹੈਗਾ ਤਾਂ ਮੈਂ ਤੇਰੇ ਨਾਲ 100% ਤੇਰੇ ਨਾਲ ਹੈਗਾ, ਤੂੰ ਇਹ ਆਪਣਾ ਜਿਹੜਾ ਹੈਗਾ ਗੋਲ ਨੂੰ ਅਚੀਵ ਕਰ। ਜੋ ਜਿੱਥੇ ਮੇਰੀ ਹੈਲਪ ਦੀ ਜ਼ਰੂਰਤ ਹੈਗੀ, ਮੈਂ ਹਰ ਟਾਈਮ ਇਹਦੀ ਹੈਲਪ ਕਰਾਂ। ਇਹਨੂੰ ਗਾਈਡ ਵੀ ਕਰਦਾ ਹੈਗਾ ਇਹਨਾਂ ਦਾ। ਜਿਵੇਂ ਦੱਸਿਆ ਸੀ, ਮੋਬਾਈਲ ਤੋਂ ਅਸੀਂ ਬੱਚਿਆਂ ਨੂੰ ਬਹੁਤ ਦੂਰ ਰੱਖਿਆ ਹੋਇਆ ਅਤੇ ਜ਼ਿਆਦਾ ਜਦੋਂ ਫਰੀ ਹੁੰਦੇ, ਸਟੱਡੀ ਕਰਦੇ, ਮੈਂ ਬੁੱਕਸ ਲਿਆ ਕੇ ਦਿੰਦਾ ਇਹਨਾਂ ਨੂੰ ਵੀ ਬੁੱਕਸ ਪੜ੍ਹ ਲਓ ਕੋਈ ਵੀ ਹੈਗੀ ਆ, ਪਰ ਮੋਬਾਈਲ ਤੋਂ ਦੂਰ ਰੱਖਿਆ ਹੈਗਾ। ਅਤੇ ਜੇ ਗੇਮਸ ਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਇੰਟਰਸਟ ਵਾਸਤੇ ਮੈਂ ਕਿੱਦਾਂ ਪੈਦਾ ਕਰੂੰ, ਐਫਰਟਸ ਕਰਦੇ ਹੈਗੇ ਉਹ ਹਰ ਟਾਈਮ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਗੁੜੀਆ ਦੀ ਏਜ ਦੇ ਨੇ, ਬੇਟੀ ਦੀ ਏਜ ਦੇ ਨੇ, ਮੋਬਾਈਲ ਇੰਨੀ ਜ਼ਿਆਦਾ ਧਿਆਨ ਨਹੀਂ, ਕਿਉਂਕਿ ਮੀਡੀਆ ਦਾ ਅੱਜ ਕੱਲ੍ਹ ਜ਼ਮਾਨਾ ਹੈ ਔਰ ਇਸ ਤੋਂ ਬੱਚੇ ਦੂਰ ਨਹੀਂ ਰਹਿ ਸਕਦੇ, ਹਰ ਟਾਈਮ ਮੋਬਾਈਲ ਨਾਲ ਲੱਗੇ।
ਇਸ ਚੀਜ਼ 'ਚ ਜਿਹੜਾ ਹੈਗਾ ਬੱਚਿਆਂ ਦੇ ਨਾਲ ਨਾਲ ਜਿਹੜਾ ਹੈਗਾ ਪੈਰੈਂਟਸ ਦਾ ਬਹੁਤ ਵੱਡਾ ਰੋਲ ਹੈਗਾ, ਕਿਉਂਕਿ ਪੈਰੈਂਟਸ ਕੀ ਕਰਦੇ ਹੈਗੇ, ਕੋਈ ਬੱਚਾ ਕੋਈ ਜ਼ਿਆਦਾ ਸ਼ੋਰ ਸ਼ਰਾਬਾ ਕਰਦਾ ਹੈਗਾ, ਰੋਂਦਾ ਹੈਗਾ, ਤਾਂ ਉਹਨੂੰ ਫੋਨ ਦੇ ਦਿੰਦੇ ਹੈਗੇ, ਕਿਉਂਕਿ ਬਹੁਤ ਗਲਤ ਹੈਬਿਟਸ ਹੈਗੀ। ਬੱਚਿਆਂ ਨੂੰ ਫੋਨ ਤੋਂ ਬਹੁਤ ਜ਼ਿਆਦਾ ਦੂਰ ਰੱਖਣਾ ਚਾਹੀਦਾ ਹੈਗਾ। ਫੋਨ ਨਾਲ ਉਹਨਾਂ ਦੀ ਆਈ ਸਾਈਟ, ਉਹਨਾਂ ਦੇ ਮੈਂਟਲੀ ਜਿਹੜੀ ਹੈਲਥ ਹੈਗੀ, ਉਹ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ ਹੈ। ਇਸ ਕਰਕੇ ਜਿੰਨਾ ਬੱਚਿਆਂ ਨੂੰ ਗੇਮ ਵਾਲੀ ਸਾਈਡ 'ਤੇ ਲੈ ਕੇ ਆਉਣਾ ਹੈਗਾ, ਉਹਨਾਂ ਨੂੰ ਹੈਲਪ ਕਰਨੀ ਚਾਹੀਦੀ ਹੈ। ਉਹਨਾਂ ਨੂੰ ਉਹਦੇ ਲਈ ਆਪ ਵੀ ਐਫਰਟਸ ਕਰਨੇ ਚਾਹੀਦੇ ਆ। ਆਪ ਨਾਲ ਲੱਗੋ, ਉਹਨਾਂ ਨੂੰ ਪੁਸ਼ ਕਰੋ, ਜਿੱਥੇ ਉਹਨਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਹੈਲਪ ਕਰੋ। ਬੱਚੇ ਨੂੰ ਕੁਛ ਨਹੀਂ ਪਤਾ ਹੁੰਦਾ ਉਹਦੇ ਲਈ ਕੀ ਚੰਗਾ, ਕੀ ਮਾੜਾ ਹੈਗਾ, ਪਰ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਬਿਹਤਰ ਫਿਊਚਰ ਪਾਸੇ ਲੈ ਕੇ ਜਾਣਾ ਹੈਗਾ। ਇਹ ਸਭ ਤੋਂ ਵੱਡਾ ਰੋਲ ਮਾਂ ਪਿਓ ਦਾ।
ਧੰਨਵਾਦ।
ਮੇਰਾ ਨਾਮ ਕਵਲਜੀਤ ਕੌਰ ਹੈ ਤੇ ਮੇਰੀ ਬੇਟੀ ਨੇ ਗੋਲਡ ਪ੍ਰਾਪਤ ਕੀਤਾ ਹੈ। ਐਕਚੁਅਲੀ ਆ ਫਸਟ ਟਾਈਮ ਨਹੀਂ ਹੈ, ਪਹਿਲਾਂ ਵੀ ਇਹ ਸਟੇਟ ਵੀ ਖੇਡ ਕੇ ਆ ਚੁੱਕੀ ਹੈ ਤੇ ਬਾਦਲ ਵੀ ਬਹੁਤ ਸਾਰੇ ਮੈਚ ਹੋਏ ਆ ਇਹਦੇ। ਇਹਦੇ ਹਮੇਸ਼ਾ ਹੀ ਗੋਲਡ ਜਾਂ ਸਿਲਵਰ ਆਉਂਦੇ ਹੀ ਰਹਿੰਦੇ ਆ, but the main thing is that ਕਿ ਇਸ ਵਾਰੀ ਇਹਦੇ ਸਕੋਰ 200 ਚੋਂ 200 ਹੀ ਆਏ ਹੈ। ਪੂਰਾ ਇੱਕ ਵੀ ਪੁਆਇੰਟ ਇਹਨੇ ਇੱਧਰ ਉੱਧਰ ਨਹੀਂ ਜਾਣ ਦਿੱਤਾ, so that's the big achievement for her.
ਕਿਸ ਤਰ੍ਹਾਂ ਦਾ ਮੂਮੈਂਟ ਰਿਹਾ ਜਦੋਂ ਤੁਹਾਨੂੰ ਦੱਸਿਆ ਵੀ ਮੰਮਾ, ਮੇਰਾ ਗੋਲਡ ਆ ਗਿਆ, ਮੇਰਾ ਰੈਂਕ ਨੰਬਰ 1 ਹੈ?
ਹਾਂਜੀ ਸਰ, ਐਕਚੁਅਲੀ ਮੇਰੇ ਹਸਬੈਂਡ ਉਸ ਦਿਨ ਘਰ ਹੈ ਨਹੀਂ ਸੀ ਜਿਸ ਦਿਨ ਮੈਚ ਸੀ ਤੇ ਮੈਂ ਹੀ ਇਹਨੂੰ ਲੈ ਕੇ ਗਈ, ਮੈਂ ਇਹਦੇ ਨਾਲ ਹੀ ਸੀਗੀ ਤੇ ਉਸ ਟਾਈਮ ਬਹੁਤ ਪ੍ਰਾਊਡਫੁਲ ਮੂਮੈਂਟ ਸੀਗੀ। ਜਦੋਂ ਸਾਨੂੰ ਇਹਦੇ ਸਕੋਰ ਦਾ ਪਤਾ ਲੱਗਿਆ ਸੀ, ਉੱਥੇ ਮੈਡਲ ਅਚੀਵ ਕਰਨ ਗਏ, ਜਿਹੜੇ ਉੱਥੇ ਹੋਰ ਵੀ ਬੈਠੇ ਸੀ, ਸਾਰੇ ਇਹਦੇ ਨਾਮ ਨਾਲ ਪੁੱਛ ਰਹੇ ਸੀ, "ਬੇਟਾ, ਤੁਸੀਂ ਸਿਮਰਨ ਹੋ? ਤੁਸੀਂ ਸਿਮਰਨ ਹੋ?" ਤਾਂ that was very proudful moment for me.
ਤੁਹਾਡਾ ਸਪੋਰਟ ਕਿੰਨਾ ਕੁ ਹੈ ਸਿਮਰਨ ਨੂੰ? ਕਿਉਂਕਿ ਪੇਰੈਂਟਸ ਦੇ ਸਪੋਰਟ ਤੋਂ ਬਿਨਾਂ ਬੱਚੇ ਕੁਛ ਨਹੀਂ ਕਰਦੇ।
ਹਾਂਜੀ।
ਤੁਸੀਂ ਦੋਨੋਂ ਮਦਰ ਤੇ ਫਾਦਰ ਸਪੋਰਟਿਵ ਹੋ।
ਹਾਂਜੀ ਸਰ, ਬਹੁਤ ਜ਼ਿਆਦਾ ਸਪੋਰਟ। ਐਕਚੁਅਲੀ ਅਮਨ ਦੇ, ਜਿਵੇਂ ਮੇਰੇ ਹਸਬੈਂਡ ਦੇ ਕੋਈ ਵੀ ਸਾਡੇ ਹੋਰ ਹੈ ਨਹੀਂ ਗਾ ਚਾਚਾ ਤਾਇਆ ਜਾਂ ਕੁਛ ਵੀ, ਜਿਹਦੇ ਮੈਚ ਹੁੰਦੇ ਆ, ਚਾਹੇ ਮੈਂ ਜਿੱਦਾਂ ਮਰਜ਼ੀ ਲੈ ਕੇ ਜਾਵਾਂ ਜਾਂ ਅਮਨ ਵੀ ਜਿੱਦਾਂ ਮਰਜ਼ੀ ਛੁੱਟੀ ਲੈਣ, ਆਪਣਾ ਮਤਲਬ ਟਾਈਮ ਕੱਢ ਕੇ ਇਹਨੂੰ ਲੈ ਕੇ ਜਾਣਾ। ਜਿੱਥੇ ਵੀ ਇਹਦੀ ਪ੍ਰੈਕਟਿਸ ਦਾ ਟਾਈਮ ਹੁੰਦਾ, ਮਾਰਨਿੰਗ 5 ਵਜੇ ਉੱਠ ਕੇ ਲੈ ਕੇ ਜਾਣਾ ਇਹਨੂੰ, ਫਿਰ ਸ਼ਾਮ ਨੂੰ ਫਿਰ ਇਹਨੂੰ ਵਾਪਸ ਲੈ ਕੇ ਜਾਣਾ ਪ੍ਰੈਕਟਿਸ ਲਈ। ਸੋ ਪੇਰੈਂਟਸ ਦੇ ਸਪੋਰਟ ਨਾਲ ਹੀ ਹੈਗਾ।
ਕਿਹੜੀ ਕਲਾਸ 'ਚ ਪੜ੍ਹਦੀ ਹੈ ਸਿਮਰਨ ਇਸ ਟਾਈਮ ਤੇ, ਕਿੰਨੀ ਏਜ ਹੈ ਔਰ ਕੰਪੀਟੀਸ਼ਨ ਇਹ ਕਿਹੜੇ ਕਿਹੜੇ ਕੰਪੀਟੀਸ਼ਨ ਹਿੱਸਾ ਹੈ ਇਹਦਾ ਹੋ ਚੁੱਕਿਆ?
ਹਾਂਜੀ, ਇਹ 7th class ਵਿੱਚ ਪੜ੍ਹਦੀ ਹੈ ਮਾਤਾ ਗੁਜਰੀ ਸਕੂਲ ਵਿੱਚ ਅਤੇ ਇਹਦੀ ਏਜ 12 ਸਾਲ ਹੈ ਅਤੇ ਇਹ ਨਾਰੰਗ ਸ਼ੂਟਿੰਗ ਅਕੈਡਮੀ ਵਿੱਚ ਇਸ ਟਾਈਮ ਕੋਚਿੰਗ ਲੈ ਰਹੀ ਹੈ ਅਤੇ ਸਰ ਵੀ ਬਹੁਤ ਜ਼ਿਆਦਾ ਸਪੋਰਟਿਵ ਨੇ, ਬਹੁਤ ਜ਼ਿਆਦਾ ਸਪੋਰਟ ਕਰਦੇ ਹੈ। ਅਤੇ ਇਹ ਆਪਣਾ ਜਿਹੜਾ ਜ਼ਿਲ੍ਹਾ ਡਿਸਟ੍ਰਿਕਟ ਦੇ ਮੈਚ ਹੁੰਦੇ ਆ, ਉਹ ਵੀ ਬਾਦਲ ਹੋਏ ਸੀ, ਉੱਥੇ ਵੀ ਇਹਨੇ ਪਾਰਟੀਸਪੇਟ ਕੀਤਾ, ਉੱਥੇ ਗੋਲਡ ਸੀ ਇਹਦਾ। ਉਸ ਤੋਂ ਬਾਅਦ ਇਹ ਸਟੇਟ ਲੈਵਲ 'ਤੇ ਚੰਡੀਗੜ੍ਹ ਗਈ ਅਤੇ ਉੱਥੇ ਵੀ ਇਹਦਾ ਹੁਣ ਇਸ ਟਾਈਮ ਜਿਹੜਾ ਹੁਣ ਮੈਚ ਹੋਇਆ ਸੀ ਰੀਸੈਂਟਲੀ ਚੰਡੀਗੜ੍ਹ, ਉੱਥੇ ਇਹਦਾ ਸਟੇਟ ਵਿੱਚੋਂ ਗਰੁੱਪ ਵਿੱਚ ਐਂਟਰੀ ਪਾਈ ਸੀ। ਇਹਦੇ ਗਰੁੱਪ ਦੀ ਜਿਹੜੀ ਹੈਗੀ ਆ ਥਰਡ ਪੋਜੀਸ਼ਨ ਆਈ ਸੀ ਸਟੇਟ ਵਿੱਚੋਂ।
ਟੌਪ ਪੋਜੀਸ਼ਨ ਕਿਵੇਂ ਦੇਖਦੇ ਹੋ, ਬੱਚਾ ਪੜ੍ਹਾਈ 'ਚ ਕਿਸ ਤਰ੍ਹਾਂ ਦਾ?
ਹਾਂਜੀ।
ਕਈ ਬੱਚੇ ਜਿਸ ਤਰ੍ਹਾਂ ਕਹਿੰਦੇ ਪੜ੍ਹਾਈ 'ਚ ਘੱਟ ਤੇ ਖੇਡਾਂ 'ਚ ਜ਼ਿਆਦਾ ਧਿਆਨ।
ਨਹੀਂ sir, she is a God gifted child actually. ਪੜ੍ਹਾਈ ਵਿੱਚ ਵੀ ਇਹ ਬਹੁਤ ਜ਼ਿਆਦਾ ਮਤਲਬ ਵਧੀਆ ਕਰ ਰਹੀ ਹੈ ਸਕੋਰ। ਸਾਨੂੰ ਖੁਦ ਹੈਰਾਨੀ ਹੁੰਦੀ ਹੈ ਕਿਉਂਕਿ ਇਹਨੂੰ ਟਾਈਮ ਹੀ ਨਹੀਂ ਮਿਲਦਾ। ਸਕੂਲੋਂ ਆਉਂਦੀ ਹੈ ਇਹ, ਬਸ ਇੱਕ ਘੰਟਾ ਰੈਸਟ ਕਰਨ ਸਾਰ ਇਹਨੇ ਆਪਣਾ ਸ਼ੂਟਿੰਗ ਲਈ ਜਾਣਾ ਹੁੰਦਾ, 2-2.5 ਘੰਟੇ ਉੱਥੇ ਪ੍ਰੈਕਟਿਸ ਕਰਦੀ ਹੈ ਅਤੇ ਮਤਲਬ she is a God gifted ਕਿ ਉਹ ਬਸ ਸਕੂਲ 'ਚ ਹੀ ਪੜ੍ਹਦੀ ਹੈ ਅਤੇ ਉਹਦਾ ਰਿਜ਼ਲਟ ਵੀ ਬਹੁਤ ਅੱਛਾ ਆਉਂਦਾ ਹੈ। ਸਾਨੂੰ ਕੋਈ ਇਹ ਨਹੀਂ ਕਿ ਅਸੀਂ ਪੜ੍ਹਾਈ ਵਾਲੇ ਪਾਸੋਂ ਇਹਦੇ ਬਣੀਓ ਥੋੜ੍ਹਾ ਸੈਡ ਆ, ਉਹ ਵੀ ਕੋਈ ਚੱਕਰ ਨਹੀਂ ਹੈ। ਹਾਂਜੀ, ਇਹ ਬੁੱਕਸ ਵਗੈਰਾ ਰੀਡ ਕਰਦੀ ਹੈ ਜਾਂ ਜਿਸ ਦਿਨ ਸੰਡੇ ਹੁੰਦਾ ਫ੍ਰੀ ਟਾਈਮ, ਪੇਂਟਿੰਗ ਕਰ ਲਈ ਜਾਂ ਕੁਛ ਕ੍ਰੀਏਟਿਵ ਥਿੰਗਸ ਬਣਾ ਲਈਆਂ, ਇਹਨੂੰ ਸ਼ੌਂਕ ਹੈਗਾ ਇਹਨਾਂ ਚੀਜ਼ਾਂ ਦਾ।
ਇੱਕ ਸਮਾਂ ਹੁੰਦਾ ਸੀ ਕਿ ਮੁੰਡਿਆਂ ਨੂੰ ਕੁੜੀਆਂ ਤੋਂ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਸੀ। ਹੁਣ ਕੁੜੀਆਂ ਮੁੰਡਿਆਂ ਦੇ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਚੱਲਦੀਆਂ। ਬੇਟੀ ਹੈ ਤੁਹਾਡੇ, ਇੱਕ ਨਹੀਂ ਦੋ ਬੇਟੀਆਂ, ਦੋਨੋਂ ਬੇਟੀਆਂ ਕਹਿੰਦੇ ਬੇਟੀ ਘਰ ਦਾ ਸ਼ਿੰਗਾਰ ਹੁੰਦੀ ਹੈ। ਤੇ ਕਿਵੇਂ ਦੇਖਦੇ ਹੋ, ਤੁਹਾਡਾ ਨਾਮ ਰੋਸ਼ਨ ਕਰ ਰਹੇ, ਸਟਾਰਟਿੰਗ ਹੋ ਗਈ ਹੈ।
ਹਾਂਜੀ ਸਰ, ਇਹ ਤਾਂ ਹੈ। ਸਰ, ਐਕਚੁਅਲੀ ਜਿਵੇਂ ਆਪਣੇ ਆਲੇ ਦੁਆਲੇ ਮਾਹੌਲ 'ਚ ਹੁੰਦਾ ਹੀ ਹੈ, ਹਰੇਕ ਕਹਿੰਦਾ ਕਿ ਦੋ ਬੇਟੀਆਂ ਹੈ, ਬੇਟਾ ਹੈ ਨਹੀਂ ਜਾਂ ਕੁਛ ਵੀ। ਉਹ ਚੀਜ਼ ਸਾਨੂੰ ਦੋਨਾਂ ਨੂੰ ਕਦੇ ਵੀ ਰਿਅਲਾਈਜ਼ ਨਹੀਂ ਹੋਈ ਵੀ ਸਾਡੇ ਬੇਟਾ ਹੈ ਨਹੀਂ ਗਾ ਅਤੇ ਅਸੀਂ ਆਪਣੀਆਂ ਬੇਟੀਆਂ ਨੂੰ ਇੰਨਾ ਅੱਗੇ ਤੱਕ ਲੈ ਕੇ ਜਾਣਾ ਕਿ ਮਤਲਬ ਜਿਹੜੇ ਅੱਜ ਲੋਕ ਬੋਲ ਰਹੇ ਆ ਬੇਟਾ ਹੈ ਨਹੀਂ, ਉਹਨਾਂ ਨੂੰ ਦਿਖਾਉਣਾ ਹੈ ਕਿ ਵਾਕਈ ਬੇਟੀਆਂ ਵੀ ਬੇਟਿਆਂ ਨਾਲੋਂ ਘੱਟ ਨਹੀਂ ਹੈਗੀਆਂ।
ਬੇਟੀ ਦਾ ਏਮ ਹੈ ਆਈਪੀਐਸ ਬਣਨਾ, ਇਸ ਨੇ ਦੱਸਿਆ ਦੇ ਫਾਦਰ ਦੇ। ਕਿਵੇਂ ਦੇਖਦੇ ਹੋ, ਛੋਟੀ ਉਮਰ ਹੈ, ਗੋਲ ਬਹੁਤ ਵੱਡਾ ਹੈ।
ਹਾਂਜੀ, ਇਹ ਤਾਂ ਹੈ, ਬਟ ਅਗਰ ਇਹਦਾ ਗੋਲ ਹੈ ਤਾਂ ਅਸੀਂ ਇਹਦੇ ਨਾਲ ਖੜ੍ਹੇ ਹਾਂ, ਬਿਲਕੁਲ ਅਖੀਰ ਤੱਕ ਇਹਦੇ ਨਾਲ ਖੜਾਂਗੇ ਅਤੇ ਇਹਨੂੰ ਇੱਕ ਆਈਪੀਐਸ ਆਫਿਸਰ ਬਣਦਾ ਦੇਖਾਂਗੇ।